ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਜੀ Lazy daisy stith ਦੇ ਨਾਲ ਆਪਾਂ ਫਲਾਵਰ ਬਣਾਵਾਂਗੇ, ਤੇ ਕਰਕੇ ਤੁਸੀਂ ਵੀਡੀਓ ਨੂੰ ਪੂਰੇ ਐਂਡ ਤੱਕ ਦੇਖਣਾ। ਇਹਨੂੰ Lazy daisy stith ਬੋਲਦੇ ਆ ਤੇ ਉਹਦੇ ਨਾਲ ਆਪਾਂ ਇੱਕ ਫਲਾਵਰ ਰੈਡੀ ਕਰਾਂਗੇ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਇਹ ਕੀਤਾ ਜਾਂਦਾ ਗਾ। ਇੱਦਾਂ ਸਟਿਚ ਲਾਇਆ ਜਾਂਦਾ ਤੇ ਬਾਅਦ ਦੇ ਵਿੱਚ ਇੰਨਾ ਕੁ ਕੱਢਣਾ। ਇੱਥੋਂ ਬਿਲਕੁਲ ਨਜ਼ਦੀਕ ਕੱਢਣਾ ਆਪਾਂ, ਤੇ ਪਹਿਲਾਂ ਦੂਰੀ ਨਾਲ ਕੱਢਿਆ ਗਿਆ ਥੋੜ੍ਹਾ ਜਿਹਾ। ਇਸ ਤਰ੍ਹਾਂ ਫਿਰ ਇੱਦਾਂ ਨੀਚੇ ਸੂਈ ਕੱਢਣੀ ਆ। ਹੁਣ ਫਿਰ ਆਪਾਂ ਉੱਪਰ ਨੂੰ ਸੂਈ ਕੱਢਣੀ ਆ। ਇਹਨੂੰ ਆਪਾਂ ਜ਼ਿਆਦਾ ਸੰਘਣਾ ਵੀ ਬਣਾ ਸਕਦੇ ਆਂਗੇ, ਤੇ ਮੈਂ ਇਹ ਸਿਰਫ 5 ਸਟਿਚ ਵਾਲਾ ਹੀ ਬਣਾਇਆ ਗਾ। ਤੁਸੀਂ ਇਹਨੂੰ ਜ਼ਿਆਦਾ ਵੀ ਬਣਾ ਸਕਦੇ ਆ, 8 ਵੀ ਬਣਾ ਸਕਦੇ ਆ, 10 ਵੀ ਬਣਾ ਸਕਦੇ ਆ, ਜਿੰਨਾ ਤੁਸੀਂ ਬਣਾਉਣਾ ਚਾਹੋ। ਨੀਚੋਂ ਦੀ ਥਰੈਡ ਨੂੰ ਕੱਢਿਆ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਉਂਦੀਆਂ ਨੇ ਤਾਂ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਆਪਾਂ ਇਹਦੇ ਵਿੱਚ 5 ਹੀ ਸਟਿਚ ਲਾ ਕੇ ਮੈਂ ਫਲਾਵਰ ਬਣਾ ਰਹੀ ਹਾਂ।
Lazy daisy stitch ਬੋਲਦੇ ਆ ਇਹਨੂੰ। ਇਹਦਾ ਬਹੁਤ ਟ੍ਰੈਂਡ ਹੈ। ਇਹਦੇ ਨਾਲ ਆਪਾਂ ਪੱਤੀ ਦੀ ਡੈਕੋਰੇਸ਼ਨ ਵੀ ਕਰ ਸਕਦੇ ਹੁੰਨੇ ਆਂਗੇ। ਦੇਖੋ ਆਪਣਾ ਇਹ ਥ੍ਰੈਡ ਆਪਣੇ ਕੋਲੇ ਬਲੂ ਸੀਗਾ ਤੇ ਹੁਣ ਆਪਾਂ ਵਾਈਟ ਨਾਲ ਇਹਦੇ ਵਿਚਕਾਰ ਇੱਕ ਆਪਾਂ ਵਨ ਪਾਵਾਂਗੇ, ਉਹਦੇ ਤਿੰਨ ਵਾਰੀ ਰਾਊਂਡ ਕਰਾਂਗੇ ਆਪਾਂ। ਇਹਨੂੰ ਕੋਡ ਸਟਿਚ ਬੋਲਦੇ ਆ। ਇਹਨੂੰ ਆਪਾਂ ਨੀਡਲ ਦੇ ਉੱਪਰ ਦੀ ਤਿੰਨ ਵਾਰੀ ਰਾਊਂਡ ਕੀਤਾ ਗਾ। ਦੇਖੋ, ਆਪਣਾ ਫਲਾਵਰ ਬਣ ਕੇ ਰੈਡੀ ਹੋ ਚੁੱਕਿਆ ਵਾ। ਤੇ ਇਸ ਤਰ੍ਹਾਂ ਆਪਾਂ ਫਲਾਵਰ ਤਿਆਰ ਕਰਕੇ ਵਧੀਆ ਡਿਜ਼ਾਈਨ ਦੇ ਨਾਲ ਆਪਾਂ ਸੂਟ ਰੈਡੀ ਕਰ ਸਕਦੇ ਆਂਗੇ। ਤੁਸੀਂ ਇਹਦੇ ਵਿੱਚ ਸਟੋਨ ਵੀ ਲਗਾ ਸਕਦੇ ਹੋ, ਇਹ ਤੁਹਾਡੀ ਵਿਸ਼ ਹੈ। ਕੋਈ ਵੀ ਸਟੋਨ ਵਗੈਰਾ ਲਾ ਸਕਦੇ ਹੋ, ਮੋਤੀ ਵਗੈਰਾ ਲਾ ਸਕਦੇ ਹੋਗੇ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।